ਜਿਹੜੇ ਲੋਕ ਗੁਰਬਾਣੀ ਦਰਬਾਰ ਸਾਹਿਬ ਦੀ LIVE ਸੁਣਦੇ ਨੇ, ਉਹਨਾਂ ਲਈ ਇਹ ਖਬਰ ਅਤ ਅਹਿਮ ਹੈ, ਕਿਉਂਕਿ ਜਿਹੜੇ ਲੋਕ YouTube ਤੇ ਗੁਰਬਾਣੀ ਨੂੰ LIVE ਸੁਣਦੇ ਨੇ ਜਾਂ ਕਹਿ ਲਓ ਕਿ ਜਿਹੜਾ ਦਰਬਾਰ ਸਾਹਿਬ ਤੋਂ LIVE ਹੁੰਦਾ, ਉਹ SGPC ਦੇ YouTube channel ਰਾਹੀਂ ਵੇਖਦੇ ਨੇ, ਤਾਂ ਉਹਨਾਂ ਨੂੰ ਇੱਕ ਹਫ਼ਤੇ ਤੱਕ ਅਜੇ ਉਡੀਕ ਕਰਨੀ ਪਏਗੀ, ਕਿਉਂਕਿ ਇੱਕ ਹਫ਼ਤੇ ਤੱਕ YouTube ਤੇ ਤੁਹਾਨੂੰ ਗੁਰਬਾਣੀ LIVE ਨਹੀਂ ਸੁਣਾਈ ਦੇਗੀ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਖਬਰ ਕਾਫੀ ਅਹਿਮ ਹੈ ਕਿ ਜਿਹੜਾ SGPC ਦਾ live ਗੁਰਬਾਣੀ ਵਾਲਾ ਚੈਨਲ ਹੈ, ਜਿੱਥੇ ਦਰਬਾਰ ਸਾਹਿਬ ਦਾ LIVE YouTube channel ਤੇ ਕੀਤਾ ਜਾਂਦਾ, ਦਰਅਸਲ YouTube ਨੇ ਉਹ ਚੈਨਲ ਇੱਕ ਹਫ਼ਤੇ ਲਈ ਸਸਪੈਂਡ ਕਰ ਦਿੱਤਾ, ਯਾਨੀ ਕਿ ਇੱਕ ਹਫ਼ਤੇ ਲਈ ਉਸ YouTube channel ਤੇ ਕਿਸੇ ਵੀ ਤਰ੍ਹਾਂ ਦਾ ਕੋਈ LIVE ਜਾਂ ਕੋਈ ਐਕਟੀਵਿਟੀ ਹੁਣ ਨਹੀਂ ਹੋ ਸਕੇਗੀ। ਯਾਨੀ ਕਿ ਉਹ ਲੋਕ ਜਿਹੜੇ ਕਿ YouTube ਤੇ ਦਰਬਾਰ ਸਾਹਿਬ ਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ LIVE ਵੇਖਦੇ ਸੀ, ਸੁਣਦੇ ਸੀ, ਉਹਨਾਂ ਨੂੰ ਫਿਲਹਾਲ ਇੱਕ ਹਫ਼ਤੇ ਦੀ ਉਡੀਕ ਕਰਨੀ ਪਏਗੀ। ਕਾਰਨ ਜੋ ਇਹਦੇ ਪਿੱਛੇ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਕੁਝ ਵਾਇਓਲੇਸ਼ਨ YouTube ਦੀ ਗਾਈਡਲਾਈਨਸ ਦੀ SGPC ਵੱਲੋਂ ਕੀਤੀ ਗਈ ਹੈ ਜਾਂ ਉਸ ਚੈਨਲ ਵੱਲੋਂ ਕੀਤੀ ਗਈ ਹੈ, ਜਿਸ ਕਰਕੇ YouTube ਵੱਲੋਂ ਇੱਕ ਵੱਡੀ ਕਾਰਵਾਈ SGPC ਦੇ ਇਸ YouTube channel ਤੇ ਕੀਤੀ ਗਈ ਹੈ। ਜਾਣਕਾਰੀ ਮਿਲ ਪਾ ਰਹੀ ਹੈ ਕਿ YouTube ਨੇ ਐਕਟੀਵਿਟੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਫੀਸ਼ੀਅਲ YouTube channel ਤੇ, ਉਹਨੂੰ ਰਿਸਟ੍ਰਿਕਟਡ ਕਰ ਦਿੱਤਾ, ਯਾਨੀ ਕਿ ਸਸਪੈਂਡ ਕਰ ਦਿੱਤਾ। ਔਰ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਹ ਸਸਪੈਂਸ਼ਨ ਜਿਹੜੀ ਹੈ, ਇੱਕ ਵੀਡੀਓ ਕੋਈ ਅਪਲੋਡ ਹੋਈ ਸੀ, ਜਿਹਦੇ ਕਰਕੇ ਇਹ ਸਾਰੀ ਸਸਪੈਂਸ਼ਨ ਜਾਂ ਇਹ ਕਾਰਵਾਈ ਕੀਤੀ ਗਈ ਹੈ। ਦਰਅਸਲ ਵੀਡੀਓ 31 ਅਕਤੂਬਰ ਨੂੰ ਜਿਹੜੀ ਅਪਲੋਡ ਕੀਤੀ ਗਈ ਸੀ, ਜਿਸ ਵਿੱਚ ਕਿਸੇ ਸਿੱਖ ਪ੍ਰਚਾਰਕ ਵੱਲੋਂ ਜਿਹੜਾ 1984 ਦਾ ਸਿਚੁਏਸ਼ਨ ਸੀਗੀ, ਉਹਨੂੰ ਲੈ ਕੇ ਕੋਈ ਇੱਕ ਵੀਡੀਓ ਸੀ ਜੋ ਕਿ ਇੰਦਰਾ ਗਾਂਧੀ ਤੋਂ ਰਿਲੇਟਡ ਸੀ, ਸਾਬਕਾ ਪ੍ਰਧਾਨ ਮੰਤਰੀ ਤੋਂ, ਜਿਹਦੇ ਕਰਕੇ YouTube ਨੇ ਉਸ ਤੇ ਨੋਟਿਸ ਲਿਆ ਔਰ ਇੱਕ ਰਿਸਟ੍ਰਿਕਸ਼ਨ ਕਹਿ ਲਓ ਕਿ ਜਾਂ ਇੱਕ ਸਟ੍ਰਾਈਕ ਕਹਿ ਲਓ, ਉਹ ਕੀਤੀ ਗਈ, ਜਿਸ ਤੋਂ ਬਾਅਦ ਫਿਲਹਾਲ ਇੱਕ ਹਫ਼ਤੇ ਲਈ SGPC ਦਾ ਜਿਹੜਾ YouTube channel ਹੈ, ਉਹ ਸਸਪੈਂਡ ਕਰ ਦਿੱਤਾ ਗਿਆ। ਇਸ ਪੂਰੇ ਮਸਲੇ ਨੂੰ ਲੈ ਕੇ SGPC ਦੇ ਸੈਕਟਰੀ ਪ੍ਰਤਾਪ ਸਿੰਘ ਨੇ ਕਿਹਾ ਹੈ ਕਿ ਅਸੀਂ ਉਸ ਮਸਲੇ ਤੇ ਕੰਮ ਕਰ ਰਹੇ ਹਾਂ, YouTube ਦੀ ਆਪਣੀ ਪਾਲਿਸੀ ਹੈ, ਉਹਨਾਂ ਨੇ ਐਕਸ਼ਨ ਲਿਆ ਹੈ। ਕੋਈ ਪੁਰਾਣੀ ਵੀਡੀਓ ਸੀ ਜਿਹਦੇ ਤੇ ਉਹਨਾਂ ਨੇ ਐਕਸ਼ਨ ਲਿਆ ਹੈ, ਪਰ ਗੁਰਬਾਣੀ ਦਾ ਜਿਹੜਾ ਬ੍ਰੌਡਕਾਸਟ ਹੈ ਉਹ ਚੈਨਲ ਤੇ ਤੇ ਹੋਏਗਾ, ਪਰ ਇਸ YouTube channel ਤੇ ਫਿਲਹਾਲ ਨਹੀਂ ਹੋ ਸਕੇਗਾ। As a result, the channel's activities has been suspended for a week. ਉਹਨਾਂ ਨੇ ਆਪ ਇਹ ਜਾਣਕਾਰੀ ਦਿੱਤੀ ਹੈ ਕਿ ਇਸ ਸਾਰੇ ਦੇ ਕਰਕੇ ਹਫਤੇ ਲਈ YouTube ਨੇ ਇਸ SGPC ਦੇ ਚੈਨਲ ਦੀ ਐਕਟੀਵਿਟੀ ਨੂੰ ਫਿਲਹਾਲ ਸਸਪੈਂਡ ਕਰ ਦਿੱਤਾ, ਯਾਨੀ ਕਿ ਹਫਤੇ ਤੱਕ ਕੋਈ LIVE ਉੱਥੇ ਨਹੀਂ ਹੋ ਸਕੇਗਾ, ਕੁਝ ਅਪਲੋਡ ਨਹੀਂ ਹੋ ਸਕੇਗਾ। ਸਵਾਲ ਵੱਡਾ ਇਹ ਵੀ ਹੈ ਕਿ SGPC ਵਰਗਾ ਅਦਾਰਾ ਹੋਵੇ ਔਰ ਜਿੱਥੇ ਲੱਖਾਂ ਲੋਕ ਜੁੜ ਕੇ ਰੋਜ਼ਾਨਾ LIVE ਗੁਰਬਾਣੀ ਵੇਖਦੇ ਹੋਣ, ਇਸ ਤਰ੍ਹਾਂ ਦੀ ਗਲਤੀ ਆਖਰਕਾਰ ਕਿਉਂ ਕੀਤੀ ਗਈ ਜਾਂ ਇਹ ਗਲਤੀ ਹੋਈ ਕਿਉਂ? ਕੀ ਕੋਈ ਪ੍ਰੋਫੈਸ਼ਨਲ ਟੀਮ SGPC ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਹਾਇਰ ਨਹੀਂ ਕੀਤੀ ਗਈ? ਆਪਣੇ ਆਪ 'ਚ ਇੱਕ ਵੱਡਾ ਸਵਾਲ ਵੀ ਹੁਣ ਖੜਾ ਹੁੰਦਾ ਹੈ ਕਿ YouTube ਦੀਆਂ ਜੋ ਗਾਈਡਲਾਈਨਸ ਹੁੰਦੀਆਂ ਨੇ, ਜੋ ਰਿਸਟ੍ਰਿਕਸ਼ਨ ਲੱਗਦੇ ਨੇ, ਆਖਿਰਕਾਰ ਉਹਨਾਂ ਨੂੰ ਫੋਲੋ ਕਿਉਂ ਨਹੀਂ ਕੀਤਾ ਗਿਆ, ਤਾਂ ਜੋ ਲੋਕਾਂ ਨੂੰ ਔਰ ਖਾਸ ਤੌਰ ਤੇ ਉਹ ਸੰਗਤ ਜਿਹੜੀ ਕਿ ਦੇਸ਼ਾਂ ਵਿਦੇਸ਼ਾਂ 'ਚ ਬਹਿ ਕੇ YouTube ਦੇ ਰਾਹੀਂ, ਚੂੰਕਿ ਹੁਣ ਹਾਈਟੈਕ ਚੀਜ਼ਾਂ ਹੋ ਚੁੱਕੀਆਂ ਨੇ, ਲੋਕਾਂ ਦੇ ਕੋਲ ਕਨੈਕਟ ਟੀਵੀ ਨੇ ਜਿਹੜੇ ਕਿ ਨੈਟ ਤੋਂ ਚੱਲਦੇ ਨੇ, ਸਮਾਰਟ ਟੀਵੀ, ਔਰ ਜ਼ਿਆਦਾਤਰ ਲੋਕ ਹੁਣ ਕਿਸੇ ਖਾਸ ਚੈਨਲ ਤੇ ਗੁਰਬਾਣੀ ਵੇਖਣ ਦੀ ਥਾਂ YouTube ਤੇ LIVE ਲਾ ਕੇ ਗੁਰਬਾਣੀ ਦਰਬਾਰ ਸਾਹਿਬ ਦਾ LIVE ਵੇਖਣਾ ਪਸੰਦ ਕਰਦੇ ਨੇ, ਪਰ ਉਹਨਾਂ ਨੂੰ ਹੁਣ ਇੱਕ ਹਫ਼ਤੇ ਦੀ ਉਡੀਕ ਕਰਨੀ ਪਏਗੀ। ਔਰ ਇਹ ਗਲਤੀ ਸਿੱਧੇ ਤੌਰ ਤੇ SGPC ਦੀ ਮੰਨੀ ਜਾ ਰਹੀ ਹੈ ਕਿ ਇੱਕ ਪ੍ਰੋਫੈਸ਼ਨਲ ਟੀਮ ਦੀ ਥਾਂ ਆਖਿਰਕਾਰ ਕਿਸ ਤਰ੍ਹਾਂ ਇੱਕ ਵੱਡਾ ਇਹ ਚੈਨਲ YouTube ਤੇ ਚਲਾਇਆ ਜਾ ਰਿਹਾ ਸੀ, ਜੋ ਕਿ ਆਪਣੇ ਆਪ 'ਚ ਹੁਣ ਸਵਾਲਾਂ ਦੇ ਵਿੱਚ ਆ ਗਿਆ ਹੈ।